ਕਾਰਾਂ ਨੂੰ ਸੱਦਣਾ ਨਹੀਂ ਜੀ ਪੈਂਦਾ, ਆਪੇ ਹੀ ਆ ਜਾਂਦੇ ਨੇ। ਖਾਈ ਪਿੰਡ ਦੇ ਰਹਿਣ ਵਾਲਾ ਪ੍ਰੇਮਾ, ਸੁਣਿਓ ਧਿਆਨ ਨਾਲ, ਹੋਇਆ ਕੀ, ਪੈਸਾ ਬਹੁਤ ਹੈ, ਯਾਰ ਬੇਲੀ ਆ ਜਾਂਦੇ ਐ, ਘੇਰ ਲੈਂਦੇ ਐ, ਖਵਾ ਪਿਆ ਖਵਾ ਪਿਆ, ਖਵਾਉਂਦਾ ਵੀ ਐ, ਪਿਆਂਦਾ ਵੀ ਐ, ਸ਼ਰਾਬਾਂ ਦੇ ਦੌਰ ਚੱਲਦੇ ਐ, ਨਸ਼ਿਆਂ ਦੇ ਦੌਰ ਚੱਲਦੇ ਐ, ਸਾਰੇ ਮਾੜੇ ਕੰਮ ਕਰਨੇ, ਗਲਤੀਆਂ ਕਰਨੀਆਂ, ਜੀਵਨ ਬਰਬਾਦ ਹੋ ਗਿਆ। ਮਾਂ ਪਿਓ ਨੇ ਸਮਝਾਉਣਾ, ਸੁਣਨੀ ਨਾ। ਮਾਂ ਪਿਓ ਸਮਝਾਉਂਦੇ ਐ, ਮਾਂ ਪਿਓ ਅਕਲ ਦਿੰਦੇ ਐ, ਕਿਸੇ ਦੀ ਗੱਲ ਨਹੀਂ ਸੁਣਦਾ, ਸਮਝਦਾ ਨਹੀਂ। ਉਹਨਾਂ ਨੇ ਕਹਿਣਾ ਪ੍ਰੇਮਿਆ ਸਿਆਣਾ ਬਣ ਜਾ, ਪ੍ਰੇਮਿਆ ਅਕਲ ਲੈ, ਪਰ ਯਾਰ ਬੇਲੀ ਆਪਣੇ ਲੱਗਦੇ ਐ ਤੇ ਆਪਣੇ ਮਾਤਾ ਪਿਤਾ ਬਗਾਨੇ ਲੱਗਦੇ। ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਜਿਵੇਂ ਗੁਰੂ ਜੀ ਬਚਨ ਕਰਦੇ ਐ ਵੀ ਜਿਹੜਾ ਬੰਦਾ ਨਸ਼ੇ ਵਿੱਚ ਪੈ ਜਾਂਦਾ ਹੈ, ਸ਼ਰਾਬਾਂ ਦੀ ਦਲਦਲ 'ਚ ਫਸ ਜਾਂਦਾ ਹੈ, ਉਹ ਭਾਈ ਆਪਣੇ ਪਰਾਏ ਦੀ ਪਛਾਣ ਨਹੀਂ ਉਹਨੂੰ ਰਹਿੰਦੀ। ਆਪਣੇ ਬਗਾਨੇ ਲੱਗਦੇ ਐ ਤੇ ਬਗਾਨੇ ਆਪਣੇ ਲੱਗਦੇ ਐ। ਸ਼ਰਾਬ ਹੈ, ਨਸ਼ਾ ਹੀ ਇਦਾਂ ਦਾ ਹੈ। ਨਸ਼ੇ ਵਿੱਚ ਜਿਹੜਾ ਬੰਦਾ ਪੈ ਗਿਆ, ਸ਼ਰਾਬਾਂ ਵਿੱਚ ਪੈ ਗਿਆ, ਉਹਨੂੰ ਬਗਾਨੇ ਆਪਣੇ ਲੱਗਣ ਲੱਗ ਜਾਂਦੇ ਐ। ਤੇ ਮਾਂ ਪਿਓ ਜਿਨ੍ਹਾਂ ਨੇ ਜੰਮਿਆ ਹੁੰਦਾ ਹੈ, ਜਿਨ੍ਹਾਂ ਨੇ ਪਾਲਿਆ ਹੁੰਦਾ ਹੈ, ਜਿਨ੍ਹਾਂ ਨੇ ਸਭ ਕੁਝ ਦਿੱਤਾ ਹੈ, ਉਹ ਬਗਾਨੇ ਲੱਗਣ ਲੱਗ ਪੈਂਦੇ ਆ। ਹੁਣ ਇਹ ਪ੍ਰੇਮਾ ਯਾਰਾਂ ਬੇਲੀਆਂ ਵਿੱਚ ਬੈਠਦਾ ਹੈ, ਸ਼ਰਾਬਾਂ ਪੀਣੀਆਂ, ਮਾੜੇ ਕੰਮ ਕਰਨੇ, ਮਾਂ ਪਿਓ ਦੀ ਸੁਣਨੀ ਕੋਈ ਨਾ। ਬਹੁਤ ਮਾਤਾ ਪਿਤਾ ਨੇ ਸਮਝਾਉਣਾ, ਸੁਣਨੀ ਨਾ। ਇੱਕ ਦਿਨ ਆਪਣੇ ਘਰ ਵਿੱਚ ਪਿਆ ਹੈ, ਫੁੱਟਾਂ ਪਾਟ ਜਾਂਦੀਆਂ ਨੇ ਨਾ, ਜਿਵੇਂ ਫੁੱਟ ਫੁੱਟ ਹੁੰਦੀ ਨਾ, ਜਦੋਂ ਬਰਸਾਤਾਂ ਪੈਂਦੀਆਂ ਤੇ ਫੁੱਟ ਫੁੱਟ ਬਹੁਤੀ ਪੱਕ ਜਾਂਦੀ ਹੈ, ਜਦੋਂ ਫਿਰ ਪਾਟ ਜਾਂਦੀ ਹੈ। ਉਹ ਫੁੱਟਾਂ ਜਦੋਂ ਪਾਟ ਜਾਂਦੀਆਂ ਨੇ, ਐਦਾਂ ਵੇਖੋ ਪ੍ਰੇਮਾ ਆਪਣੇ ਘਰ ਦੇ ਵਿੱਚ ਪਿਆ, ਸਾਰਾ ਹੀ ਸਰੀਰ ਇੱਕਦਮ ਫਟ ਗਿਆ, ਜਿਵੇਂ ਸਾਰਾ ਸਰੀਰ ਬਦਬੂ ਆਵੇ, ਸਾਰਾ ਹੀ ਸਰੀਰ ਰੋਗ ਇਦਾਂ ਦਾ, ਇਦਾਂ ਦੀ ਬਿਮਾਰੀ ਲੱਗੀ। ਵੈਦ ਸੱਦੇ, ਹਕੀਮ ਆਏ, ਵੈਦਾਂ ਨੇ ਚੈੱਕ ਕੀਤਾ, ਸਾਰਾ ਕੁਝ ਵੇਖ ਕੇ ਕਹਿਣ ਲੱਗੇ ਇਹਨੂੰ ਤੇ ਬੜਾ ਭਿਆਨਕ ਕੋਹੜ ਹੋਇਆ। ਕੋਹੜ ਜਿਹੜਾ ਨਾ ਬੜਾ ਭਿਆਨਕ ਹੋਇਆ। ਕੋਹੜ ਵੀ ਕਈ ਤਰ੍ਹਾਂ ਦਾ ਸੀ, ਬਹੁਤ ਭਿਆਨਕ ਕੋਹੜ ਤੁਹਾਡੇ ਮੁੰਡੇ ਨੂੰ ਹੋ ਗਿਆ। ਹੁਣ ਫਿਰ ਕਹਿੰਦੇ ਇਲਾਜ ਇਹਦਾ, ਕਹਿੰਦੇ ਇਹਦਾ ਇਲਾਜ ਕੋਈ ਨਹੀਂ, ਇਸ ਬੰਦੇ ਦਾ ਇਲਾਜ ਕੋਈ ਨਹੀਂ, ਕੋਹੜ ਬੜਾ ਖਤਰਨਾਕ ਹੈ, ਛੇਤੀ ਤੋਂ ਛੇਤੀ ਪਿੰਡੋਂ ਬਾਹਰ ਕੱਢ ਦਿਓ, ਪਿੰਡ ਚੋਂ ਬਾਹਰ ਕੱਢੋ। ਇਹਦੀ ਹਵਾ ਦੇ ਨਾਲ ਵੀ ਦੂਜਿਆਂ ਨੂੰ ਬਿਮਾਰੀ ਲੱਗ ਸਕਦੀ ਹੈ, ਛੂਤ ਦਾ ਰੋਗ ਹੈ, ਇਸ ਕੋਹੜੀ ਤੋਂ ਪਤਾ ਹੀ ਨਹੀਂ ਕਿੰਨੇ ਕੁ ਕੋਹੜੀ ਹੋ ਜਾਣਗੇ। ਛੇਤੀ ਤੋਂ ਛੇਤੀ ਇਹਨੂੰ ਚੁੱਕੋ, ਪਿੰਡ ਤੋਂ ਬਾਹਰ ਕੱਢੋ, ਨਹੀਂ ਤੇ ਸਾਰੇ ਬਿਮਾਰ ਹੋ ਜਾਣਗੇ। ਲਓ ਜੀ, ਮਾੜੇ ਕੰਮ ਕਰਨ ਕਰਕੇ ਤਨ ਨੂੰ ਵੀ ਅੱਜ ਰੋਗ ਲੱਗ ਗਿਆ। ਜਿਵੇਂ ਕੱਲ ਵੀ ਪੰਕਤੀ ਗਾਈ ਸੀ, ਖਸਮ ਵਿਸਾਰ ਕੀਏ ਰਸ ਭੋਗ।
ਖਸਮ ਵਿਸਾਹ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ।
ਮਨ ਨੂੰ ਸਜ਼ਾ ਮਿਲਦੀ ਹੈ ਜੀ। ਗਲਤੀਆਂ ਬੰਦਾ ਕਰਦਾ ਰਹਿੰਦਾ, ਨਹੀਂ ਪਤਾ ਲੱਗਦਾ, ਪਰ ਜਦੋਂ ਕਰਮ ਮਾੜੇ ਕਰਨੇ ਨੇ, ਸੋਚ ਮਾੜੀ ਹੋਏਗੀ ਤੇ ਫਿਰ ਰੋਗ ਵੀ ਲੱਗਣੇ ਹੀ ਲੱਗਣੇ ਨੇ। ਸਰੀਰਕ ਰੋਗ ਵੀ ਬੰਦੇ ਨੂੰ ਆ ਘੇਰਦੇ ਆ। ਜਦੋਂ ਮਾਨਸਿਕ ਰੋਗ ਲੱਗੇ ਹੋਣ ਫਿਰ ਸਰੀਰਕ ਰੋਗ ਲੱਗ ਜਾਂਦੇ ਆ। ਜਿਹੜੇ ਬੰਦੇ ਨੇ ਗਲਤ ਕੰਮ ਕਰਨਾ, ਤਣਾਅ 'ਚ ਰਹਿੰਦਾ ਹਰ ਵੇਲੇ। ਜਿਹੜਾ ਬੰਦਾ ਤਣਾਅ 'ਚ ਰਹਿੰਦਾ ਉਹਦੀ ਸਾਹ ਦੀ ਰਿਦਮ ਹਿੱਲ ਜਾਂਦੀ ਹੈ, ਆਊਟਪੁੱਟ ਇਨਪੁੱਟ ਜਿਹੜੀ ਹੈ ਬੈਲੈਂਸ ਨਹੀਂ ਰਹਿੰਦੀ। ਸਾਹ ਜਿਹੜਾ ਸਾਹ, ਹੁਣ ਵੇਖੋ ਨਾ, ਇੱਧਰ ਸੁਣੋ, ਧਿਆਨ ਨਾਲ ਸੁਣੋ, ਇਹਨੂੰ ਥੋੜਾ ਜਿਹਾ ਸਾਇੰਟੀਫਿਕ ਸਮਝ ਲਿਓ। ਸਾਹ ਦੀ ਜਿਹੜੀ ਰਿਦਮ ਹੈ, ਰਿਦਮ ਹੈ ਨਾ, ਅਸਲ ਸਾਹ ਹੁੰਦਾ ਹੈ ਵੀ ਆਪਾਂ ਨਾਰਮਲ ਸਾਹ ਲਈਏ, ਸਾਡੀ ਧੁੰਨੀ ਤੱਕ ਜਾਵੇ। ਅਸਲ ਸਾਹ ਵੀ ਧੁੰਨੀ ਤੱਕ ਸਾਹ ਟੱਚ ਕਰਕੇ ਵਾਪਸ ਮੁੜੇ, ਨਾਰਮਲ ਸਾਹ। ਜਦੋਂ ਬੰਦੇ ਦਾ ਮਨ ਬਿਲਕੁਲ ਸ਼ਾਂਤ ਹੋਵੇ ਉਸ ਵੇਲੇ ਸਾਹ ਧੁੰਨੀ ਤੱਕ ਆਏਗਾ। ਕਦੇ ਨੋਟ ਕਰਕੇ ਵੇਖਿਓ, ਸਾਹ ਧੁੰਨੀ ਤੱਕ ਆਏਗਾ ਜਦੋਂ ਸ਼ਾਂਤ ਹੋਵੇ ਮਨ। ਤੇ ਜਦੋਂ ਮਨ ਕਾਮ ਵਿੱਚ ਹੋਵੇ ਜਾਂ ਭੈੜੇ ਖਿਆਲਾਂ 'ਚ ਹੋਵੇ, ਫਿਰ ਸਾਹ ਜਿਹੜਾ ਧੁੰਨੀ ਤੱਕ ਨਹੀਂ ਜਾਂਦਾ, ਉੱਤੋਂ ਹੀ ਮੁੜ ਆਉਂਦਾ। ਸਾਹ ਦੀ ਰਿਦਮ ਹੈ ਜਿਹੜੀ, ਆਊਟਪੁੱਟ ਇਨਪੁੱਟ ਜਿਹੜੀ ਹੈ ਨਾ, ਬੈਲੈਂਸ ਨਹੀਂ ਰਹਿੰਦੀ। ਸਾਹ ਆਉਂਦਾ ਜਾਂਦਾ ਇੱਕ ਸਾਰਤਾ ਨਹੀਂ ਰਹਿੰਦੀ ਜੀ ਸਾਹ ਦੇ ਵਿੱਚ। ਸਾਹ ਸਹੀ ਨਹੀਂ ਆਉਂਦਾ ਜਾਂਦਾ, ਹਿੱਲ ਜਾਂਦਾ। ਜਦੋਂ ਸਾਹ ਦੀ ਰਿਦਮ ਹਿੱਲਦੀ ਹੈ, ਉਸ ਤੋਂ ਬਾਅਦ ਫਿਰ ਸਾਡੇ ਸਰੀਰ ਵਿੱਚ ਗੈਸਾਂ ਨੇ, ਉਹਨਾਂ ਦੀ ਮਾਤਰਾ ਹਿੱਲ ਜਾਂਦੀ ਹੈ। ਉਦੋਂ ਬਾਅਦ ਸਾਡੇ ਸਰੀਰ ਵਿੱਚ ਐਸਿਡ ਨੇ, ਤੇਜ਼ਾਬ, ਉਹ ਹਿੱਲ ਜਾਂਦੇ ਨੇ। ਜਦੋਂ ਤੇਜ਼ਾਬ ਹਿੱਲ ਗਏ, ਐਸਿਡ ਹਿੱਲ ਗਏ, ਉਸ ਤੋਂ ਬਾਅਦ ਸਾਡੇ ਸਰੀਰ 'ਚ ਗੈਸਾਂ ਵੀ ਹਿੱਲ ਗਈਆਂ, ਫਿਰ ਉਹਦਾ ਜਿਹੜਾ ਗਹਿਰਾ ਅਸਰ ਹੈ ਉਹ ਸਾਡੇ ਲੀਵਰ ਤੇ ਪੈਂਦਾ। ਲੀਵਰ ਤੇ ਪੈਣ ਕਰਕੇ ਫਿਰ ਸਾਡਾ ਖਾਣਾ ਸਹੀ ਤਰੀਕੇ ਨਾਲ ਹਜਮ ਨਹੀਂ ਹੁੰਦਾ, ਪੇਟ ਦੇ ਰੋਗ ਲੱਗਦੇ ਐ। ਇਹ ਸਾਰੇ ਰੋਗ ਕਿਉਂ ਲੱਗੇ? ਕਿਉਂਕਿ ਮਨ ਸਟ੍ਰੈਸ ਵਿੱਚ ਸੀ, ਤਣਾਅ ਵਿੱਚ ਸੀ। ਜਦੋਂ ਮਨ ਤਣਾਅ 'ਚ ਹੁੰਦਾ ਫਿਰ ਸਾਹ ਸਹੀ ਨਹੀਂ ਆਉਂਦਾ, ਸਾਹ ਦੀ ਰਿਦਮ ਹਿੱਲ ਜਾਂਦੀ ਹੈ।
ਇਸ ਕਰਕੇ ਜੇ ਆਪਾਂ ਆਪਣੇ ਆਪ ਨੂੰ ਸਰੀਰਕ ਰੋਗਾਂ ਤੋਂ ਬਚਾ ਕੇ ਰੱਖਣਾ ਹੈ ਤੇ ਮਨ ਸ਼ਾਂਤ ਰਹਿਣਾ ਬੜਾ ਲਾਜ਼ਮੀ ਹੈ। ਤੇ ਦੋ ਨੰਬਰ ਤੇ ਕੰਮ ਕਰਨ ਵਾਲਿਆਂ ਦਾ ਮਨ ਕਦੇ ਵੀ ਸ਼ਾਂਤ ਨਹੀਂ ਰਹਿ ਸਕਦਾ। ਗਲਤ ਕੰਮ ਕਰਨ ਵਾਲਿਆਂ ਦਾ ਮਨ ਕਦੇ ਸ਼ਾਂਤ ਨਹੀਂ ਰਹਿ ਸਕਦਾ ਪਿਆਰਿਓ। ਸਰੀਰ ਦੇ ਰੋਗ ਲੱਗਣੇ ਹੀ ਲੱਗਣੇ ਐ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਜਿੰਨੇ ਬੰਦੇ ਦੋ ਨੰਬਰੀਏ ਹੋਣਗੇ ਉਹ ਪੇਟ ਦੇ ਰੋਗ ਤੋਂ ਪੀੜਤ ਹੋਣਗੇ। ਹਰ ਵੇਲੇ ਤਣਾਅ 'ਚ ਰਹਿਣ ਕਰਕੇ ਉਹਨਾਂ ਦਾ ਸਰੀਰ ਹਰ ਵੇਲੇ ਤਣਾਅ 'ਚ ਰਹਿੰਦਾ ਹੈ। ਜਿੰਨੇ ਗਲਤ ਕੰਮ ਕਰਨਗੇ ਓਨੇ ਰੋਗੀ ਜ਼ਿਆਦਾ ਹੋਣਗੇ। ਇਸ ਕਰਕੇ ਅੱਜ ਰੋਗ ਲੱਗਿਆ, ਵੈਦ ਕੀ ਕਹਿਣ ਲੱਗੇ? ਕਹਿੰਦੇ ਇਸ ਬੰਦੇ ਨੂੰ ਲੈ ਜਾਓ ਜੀ, ਇਹ ਨਹੀਂ ਬਚਦਾ, ਪਿੰਡ ਤੋਂ ਬਾਹਰ ਕੱਢੋ। ਬੱਚਾ ਤੇ ਆਪਣਾ ਹੀ ਸੀ, ਪਰ ਹੁਣ ਕੀਤਾ ਕੀ ਜਾਵੇ? ਮਾਂ ਪਿਓ ਨੇ ਜਿਵੇਂ ਲਾਸ਼ ਨੂੰ ਚੁੱਕਦੇ ਆ ਨਾ ਜੀ, ਕੱਪੜੇ ਨੂੰ ਕੱਪੜੇ ਨੂੰ ਹੀ ਫੜਿਆ, ਹੱਥ ਨਹੀਂ ਲਾਇਆ ਸਰੀਰ ਨੂੰ, ਐਦਾਂ ਕੱਪੜੇ ਨੂੰ ਹੀ ਫੜ ਕੇ ਪਿੰਡ ਤੋਂ ਬਾਹਰ-ਬਾਹਰ ਛੱਪਰ ਛੱਪਰ ਪਾਤਾ, ਛੱਪਰੀ ਬਣਾਤੀ, ਉਹਦੇ ਵਿੱਚ ਛੱਡ ਆਏ। ਕੁੱਜਾ ਰੱਖ ਦਿੱਤਾ ਨੇੜੇ, ਹੱਥ ਗਲ ਗਏ, ਪੈਰ ਗਲ ਗਏ, ਤੁਰਿਆ ਨਹੀਂ ਜਾਂਦਾ। ਕੁੱਜੇ ਦੇ ਵਿੱਚ ਖਾਣਾ ਪਾ ਆਉਂਦੇ ਐ, ਜਿਵੇਂ ਕੁੱਤਾ ਮੂੰਹ ਪਾ ਕੇ ਖਾਂਦਾ ਹੈ ਨਾ, ਇਦਾਂ ਖਾਂਦਾ ਸੀ। ਕਹਿੰਦੇ ਪ੍ਰੇਮਾ ਅਮੀਰ ਘਰ ਦਾ ਬੱਚਾ ਮਾੜੇ ਕੰਮ ਕਰਨ ਕਰਕੇ ਰੋਗੀ ਹੋ ਗਿਆ, ਤਨ ਰੋਗੀ ਹੋ ਗਿਆ, ਪਰੇਸ਼ਾਨ ਹੋ ਗਿਆ, ਕੋਈ ਨੇੜੇ ਨਹੀਂ ਆਉਂਦਾ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ ਬਿਪਤ ਪਰੀ, ਸਭ ਹੀ ਸੰਗ ਛਾਡਤ ਕੋ ਨ ਆਵਤ।
ਨੇਰਾ।
ਹਾਲ ਸਾਰਿਆਂ ਨਾਲ ਇਦਾਂ ਹੀ ਹੁੰਦਾ ਹੈ, ਸਾਰਿਆਂ ਨਾਲ ਹਾਲ ਇਹੋ ਹੀ ਹੋਣਾ ਹੈ।